ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਵਾਵਾਂ ਚੱਲ ਰਹੀਆਂ ਵਡਾਲੇ ਦੇ ਵਿੱਚ ਤੇ ਅੱਜ ਅਸੀਂ ਆਏ ਸੀ ਨਿਸ਼ਾਨ ਸਿੰਘ ਜੀ ਹੋਣਾਂ ਦੇ ਘਰ। ਨਿਸ਼ਾਨ ਸਿੰਘ ਜੀ ਹੋਣਾਂ ਦੀ ਇੱਕ ਬੇਟੀ ਆ, ਦੋ ਬੇਟੀਆਂ, ਇੱਕ ਬੇਟੀ ਮੈਰਿਡ ਆ ਤੇ ਇੱਕ ਬੇਟੀ ਜਿਹੜੀ ਪੜ੍ਹਦੀ ਆ। ਉਹਦੀ ਜਿਹੜੀ ਫ਼ੀਸ ਰੁਕੀ ਪਈ ਸੀਗੀ ਤੇ ਅੱਜ 20,000 ਰੁਪਈਆ ਅਸੀਂ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਉਹਨਾਂ ਦੀ ਫ਼ੀਸ ਜਿਹੜੀ ਉਹ ਤਾਰੀ ਗਈ ਆ, ਕਿਉਂਕਿ ਉਹ ਜਿਹੜਾ ਕੋਰਸ ਕਰ ਰਹੇ ਸੀਗੀ ਬੇਟੀ ਤੇ ਉਹ ਫ਼ੀਸ ਕਾਰਨ ਕਰਕੇ ਉਹਨੂੰ ਪੇਪਰ ਨਹੀਂ ਪਾਉਣ ਦੇਣੇ ਸੀਗੇ ਤੇ ਸਕੂਲ ਚੋਂ, ਕਾਲਜ ਚੋਂ ਵੀ ਪਤਾ ਕਰਾਇਆ ਤੇ ਫਿਰ ਅਸੀਂ 20,000 ਦਾ ਚੈੱਕ ਜਿਹੜਾ ਉਹ ਨਿਸ਼ਾਨ ਸਿੰਘ ਜੀ ਹੋਣਾਂ ਵੱਲੋਂ ਦੇ ਚੱਲੇ ਆਂ, ਸੰਸਥਾ ਸਾਡੀ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ। ਤੇ ਨਾਲ ਇਹਨਾਂ ਦਾ ਜਿਵੇਂ ਇੱਧਰ ਵਾਸ਼ਰੂਮ ਆ ਤੇ ਇਹ ਮੈਂ ਜਦੋਂ ਦੇ ਅਸੀਂ ਇਸ ਪਿੰਡ ਦੇ ਵਿੱਚ ਆਏ ਆਂ, ਅਸੀਂ ਬਹੁਤ ਘਰਾਂ ਦੇ ਵਿੱਚ ਦੇਖ ਚੁੱਕੇ ਆਂ, ਬਾਥਰੂਮਾਂ ਤੇ ਇਵੇਂ ਹੀ ਪੱਲੇ ਤਕਰੀਬਨ ਏਦਾਂ ਲਾ ਕੇ ਚਾੜ੍ਹੇ ਆ ਵੀ ਮਤਲਬ ਇਹਨਾਂ ਦੇ ਮੈਂ ਇਹੀ ਗੱਲ ਹਰੇਕ ਦੇ ਪੁੱਛਦਾ ਹੁੰਦਾ ਵੀ ਤੁਸੀਂ ਵੀ ਇਹ ਕਿਉਂ ਇੱਕ ਬਾਥਰੂਮ ਨੂੰ ਬਣ ਜਾਂਦਾ ਤੇ ਉਹਨੂੰ ਦਰਵਾਜ਼ਾ ਵੀ ਨਹੀਂ ਲੱਗਦਾ ਤੇ ਉੱਪਰੋਂ ਵੀ ਹੈ ਨਹੀਂ, ਇੱਕ ਛੋਟੀ ਜਿਹੀ ਸਲੈਬ ਪਾਈ, ਲੈਂਟਰ ਵੀ ਨਹੀਂ ਪਾਇਆ। ਤੇ ਉਹ ਦੱਸਦੇ ਵੀ ਹਰੇਕ ਸਾਲ ਪਾਣੀ ਆ ਜਾਂਦਾ ਤੇ ਸਾਡੇ ਘਰਦਿਆਂ ਦੇ ਕਮਰੇ ਵੀ ਜਿਹੜੇ ਆ ਉਹ ਵੀ ਬਾਲਿਓਂ ਉੱਪਰੋਂ ਘਾਹ ਜੰਮਿਆ ਆ, ਬਾਲੇ ਟੁੱਟੇ ਪਏ ਆ। ਤੇ ਉਹ ਇਹੀ ਗੱਲ ਕਰਦੇ ਆ ਵੀ ਜਿਹੜਾ ਇਹ ਹਾਲਾਤ ਆ ਉਹ ਮਤਲਬ ਸਾਡੇ ਪਾਣੀ ਨੇ ਖਰਾਬ ਕੀਤੇ ਪਏ ਆ। ਵੀ ਜਦੋਂ ਮਤਲਬ ਹੁਣ 23 ਚ ਪਾਣੀ ਆਇਆ, ਵੀ ਹੁਣ ਫੇਰ ਪਾਣੀ ਦੇ ਫਸਲਾਂ ਦੇ ਖਰਚੇ ਕੀਤੇ, 2 ਕਿੱਲੇ ਇਹਨਾਂ ਦੀ ਜ਼ਮੀਨ ਆ, ਆਪਾਂ ਕਣਕ ਵੀ ਚਲੋ ਬੀਜ ਦਿੱਤੀ, ਸਮਾਨ ਸਾਰਾ ਦੇ ਦਿੱਤਾ। ਤੇ ਹੁਣ ਜਦੋਂ ਕਿਤੇ ਬੰਦਾ ਚਲੋ ਆਪਣੀ ਧੀ ਦੀ ਮੈਰਿਜ ਕਰਨੀ ਹੋਵੇ ਜਾਂ ਘਰ ਦਾ ਕੋਈ ਕੰਮ ਕਰਨਾ ਹੋਵੇ, 23 ਚ ਦੱਸਦੇ ਸੀ ਆ ਸਾਡਾ ਬਗਲਾ ਰੁੜ੍ਹ ਗਿਆ, ਇੱਥੋਂ ਸਾਰਾ ਤੇ ਮੁੜ ਕੇ ਕੱਢਣਾ ਪਿਆ। ਤੇ ਹੁਣ ਜਿਹੜਾ ਤੇ ਐਤਕੀਂ ਹੁਣ ਬਿਲਕੁਲ ਹੀ ਵੀ ਕਮਰੇ ਦਾ ਹਾਲਾਤ ਜਿਹੜਾ ਹੋ ਗਿਆ ਤੇ ਉਹ ਬਾਥਰੂਮ ਦਾ ਕਮਰੇ ਬਣਾਉਣੇ ਤੇ ਜਿਹੜਾ ਝੋਨਾ ਮਰ ਗਿਆ। ਤੇ ਹੁਣ ਚਲੋ ਬੱਚੀ ਦੀ ਫ਼ੀਸ ਵੀ ਤਰਨੀ ਸੀਗੀ, ਫਿਰ ਬੇਟੀ ਦੀ ਹੁਣ ਫ਼ੀਸ ਦੇ 20,000 ਰੁਪਇਆ ਦਿੱਤਾ ਤੇ ਨਾਲ ਵਾਸ਼ਰੂਮ ਦਾ ਅਸੀਂ, ਤੁਸੀਂ ਬਜ਼ੁਰਗੋ, ਜਿਹੜਾ ਸੀਮੈਂਟ ਤੁਹਾਨੂੰ ਦੇ ਦਿੰਦੇ ਆਂ, ਜੋ ਦਿਹਾੜੀ ਤੇ ਬੰਦਾ ਲਾ ਕੇ ਮਿਸਤਰੀ, ਤੇ ਇੱਕ ਦਰਵਾਜ਼ਾ ਜਿਹੜਾ ਇਹ ਜ਼ਰੂਰ ਲਾਓ, ਕਿਉਂਕਿ ਬੱਚੀ ਆ ਦੇਖੋ, ਤੇ ਹਨਾ ਬੱਚੇ ਵੱਡੇ ਹੋ ਜਾਂਦੇ ਤੇ ਫਿਰ ਇਹ ਚੰਗਾ ਵੀ ਨਹੀਂ ਲੱਗਦਾ ਆਪਾਂ ਨੂੰ ਹਨਾ
ਪੱਠੇ ਪਾਉਂਦੇ ਆ, ਫਿਰ ਆਖਦੇ ਜੀ ਰੁਕ ਜਾਓ ਤੁਸੀਂ, ਮੈਂ ਨਹਾਉਣਾ ਏ।
ਹਾਂ ਨਾ ਬੇਟੀ ਚਲੋ ਹਾਂ, ਡੰਗਰਾਂ ਨੂੰ।
ਪਾਉਂਦੇ ਨਾ ਇਹਨੂੰ ਡੰਗਰਾਂ ਨੂੰ।
ਤੇ ਇਹ ਜ਼ਰੂਰੀ ਆ। ਠੀਕ ਹੈ। ਤੁਸੀਂ ਸਭ ਤੋਂ ਜ਼ਰੂਰੀ ਇਹ ਆ, ਇਹ ਤੁਹਾਨੂੰ ਤੁਸੀਂ ਸੀਮੈਂਟ ਸਾਨੂੰ ਲੈ ਲਿਓ, ਉੱਥੋਂ ਸਾਡਾ ਕੰਮ ਚੱਲਦਾ ਪਿਆ ਨਾ, ਜਦੋਂ ਮਾਤਾ ਦਾ ਘਰ ਨਹੀਂ ਬਣਾਉਂਦੇ ਆ ਲਾਗੇ ਆ, ਜਦੋਂ ਇੱਧਰੋਂ ਪਾਸੇ ਜਿਹੜਾ ਮਾਤਾ ਸਕੂਲ ਲਾਗੇ ਘਰ ਬਣਦਾ ਪਿਆ, ਉੱਥੋਂ ਤੁਸੀਂ ਸੀਮੈਂਟ ਲੈ ਲਿਓ।
ਹਾਂਜੀ, ਠੀਕ ਆ।
ਅੱਛਾ ਜੀ।
ਉਹਨੂੰ ਮਿਸਤਰੀ ਨਾਲ ਗੱਲ ਕਰਨੀ ਹੋਵੇ, ਜੇ ਇੱਕ ਦਿਨ ਲਾਉਂਦਾ ਹੋਊਗਾ ਤੇ ਉਹਨੂੰ ਮੈਂ ਕਹਿ ਦਿੰਦਾ।
ਅੱਛਾ।
ਇੱਕ ਦਿਨ ਆਣ ਕੇ ਉੱਪਰੋਂ ਲੈਂਟਰ ਪਾ ਜਾਊਗਾ ਤੇ ਦਰਵਾਜ਼ੇ ਦਾ ਨਾਪ ਦੇ ਕੇ ਦਰਵਾਜ਼ਾ ਜਿੱਥੋਂ ਬਣਿਆ ਬਣਾਇਆ ਲਿਆਉਣਾ ਹੋਊਗਾ ਉੱਥੋਂ ਲੈ ਲਿਓ। ਠੀਕ ਹੈ ਜੀ। ਉਹ ਮੈਂ ਮੁੰਡੇ ਦਾ ਨੰਬਰ ਲੈ ਲਓ ਸਾਡੇ ਦਾ ਤੇ ਉਹ ਕਰ ਲਓ। ਠੀਕ ਹੈ ਜੀ। ਤੇ ਇਹ ਹਾਲਾਤ ਇੱਥੇ ਵਡਾਲੇ ਦੇ, ਗੁਰਸਿੱਖ ਪਰਿਵਾਰ ਆ, ਹਨਾ, ਤੇ ਬਹੁਤ ਪਰਿਵਾਰ ਇਹੋ ਜਿਹੇ ਆ ਜਿਹੜੇ ਹਾਲਾਤ ਜਿਹੜੇ ਆ ਨਾ, ਇਹਨਾਂ ਪਾਣੀ ਨੇ ਬੜੇ ਹਾਲਾਤ ਇਹਨਾਂ ਦੇ ਮਾੜੇ ਕੀਤੇ ਪਏ ਆ, ਘਰ ਘਰ ਦੇ ਹਾਲਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।